ਜੀ ਸਤਿ ਸ੍ਰੀ ਅਕਾਲ ਜੀ, ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਕਮਲ ਡੇਅਰੀ ਫਾਰਮ ਪਿੰਡ ਭਗਵਾਨਪੁਰ ਤੋਂ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਟੋਟਲ ਤੁਹਾਨੂੰ ਦਿਖਾਵਾਂਗੇ 6-7 ਨਗ, ਤਿੰਨ ਬਿਲਕੁਲ ਤਾਜ਼ੇ ਸੂਏ ਆ ਤੇ ਦੋ ਤਿੰਨ ਹੀ ਗੱਭਣਾ ਤਿਆਰ। ਤੇ ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਜੱਗੇ ਵੀਰ।
ਹੋਰ ਸੁਣਾਓ, ਠੀਕ ਠਾਕ?
ਕਿਰਪਾ ਬਾਬੇ ਦੀਪ ਸਿੰਘ ਦੀ ਵੀਰ ਜੀ।
ਕਿਰਪਾ ਹੀ ਚਾਹੀਦੀ ਆ ਜੀ। ਹੋਰ ਸੁਣਾਓ ਪਰਿਵਾਰ ਦੀ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ ਮਾਲਕ ਦੀ ਕਿਰਪਾ ਜੀ।
ਚਲੋ ਮਹਾਰਾਜ ਚੜ੍ਹਦੀਆਂ ਕਲਾ ਹੀ ਰੱਖੇ।
ਹਾਂਜੀ ਹਾਂਜੀ, ਵਧੀਆ ਸਾਰੇ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਹੈ ਆਪਣਾ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ ਹਾਂਜੀ, 9815906784 ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, 9819 ਤੇ 06784 ਬਾਈ ਦਾ ਨੰਬਰ ਆ। ਤੇ ਬਾਈ ਝੋਟੀ ਤੋਂ ਕਰਨੀ ਸ਼ੁਰੂਆਤ ਕਿ ਜਾਂ ਵਹਿੜਾਂ ਤੋਂ?
ਝੋਟੀ ਤੋਂ ਕਰ ਲਓ।
ਠੀਕ ਹੈ ਜੀ। ਇਹ ਦੱਸਿਓ ਭਾਜੀ ਕਿੰਨਵਾਂ ਸੂਆ ਸੂਈ ਆ ਤੇ ਕੀ ਇਹਦਾ?
ਹਾਂਜੀ ਹਾਂਜੀ, ਇਹ ਸੂਣ ਵਾਲੀ ਹੈ ਝੋਟੀ।
ਗੱਭਣ?
ਹਾਂਜੀ, ਗੱਭਣ ਹੈ ਝੋਟੀ, ਬਹੁਤ ਚੰਗੀ ਝੋਟੀ ਆ।
ਅੱਛਾ, ਠੀਕ ਆ।
ਵੇਖੋ ਮੋੜਾ ਦੀ ਝੋਟੀ ਆ, ਦੂਜੇ ਸੂਏ ਝੋਟੀ ਸੂਣੀ ਆ।
ਅੱਛਾ ਜੀ,
13 ਲੀਟਰ ਦਾ ਦੁੱਧ ਰਿਕਾਰਡ ਹੈ ਝੋਟੀ ਦਾ ਤੇ ਪਤਲੀ ਚਮੜੀ ਆ, ਵੇਖੋ ਕਾਗਜ਼ੀ ਹੁੰਦਾ ਜਿੱਦਾਂ, ਤੇ ਬਹੁਤ ਜ਼ਿਆਦਾ ਸੋਹਣੀ ਝੋਟੀ, ਬਹੁਤ ਜ਼ਿਆਦਾ ਸੋਹਣੀ।
ਠੀਕ ਹੈ ਜੀ। ਠੀਕ ਆ, ਪਹਿਲਾਂ ਦਾ। ਠੀਕ ਆ, ਠੀਕ ਆ। ਲਓ ਜੀ, ਬਿਲਕੁਲ ਪਤਲੇ ਚੰਮ ਵਾਲੀ ਆ ਤੇ ਜੈਡ ਬਲੈਕ ਆ ਗਈ ਆ ਤੇ 13 ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਹੋਇਆ। ਅਜੇ ਕਿੰਨਾ ਟਾਈਮ ਖੜਦੀ ਹੈ ਜੀ?
ਇਹ ਦਿਨ ਹਫਤਾ ਲੈ ਜਾਣਾ ਜੀ, ਇਹਦਾ ਬਹੁਤ ਸੋਹਣੀ ਤਿਆਰ ਹੋਣੀ ਝੋਟੀ।
ਠੀਕ ਆ, ਠੀਕ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਅਜੇ ਖੜਦੀ ਆ ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਸਫਾਈਆਂ ਦੇ ਵਿੱਚ ਆ ਤੇ ਥਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਬਾਕੀ ਲਾਗੇ ਤੋਂ ਵੀ ਜ਼ਰੂਰ ਚੈੱਕ ਕਰਾਉਂਦੇ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਬਾਕੀ ਪਿੱਠ ਪੂੜਾ ਵੀ ਚੈੱਕ ਕਰ ਸਕਦੇ ਜੇ, ਬਹੁਤ ਹੀ ਚੌੜਾ ਆ ਗਿਆ ਵਾ।
ਲੈ ਆਓ।
ਕਿੰਨਾ ਕੱਢੀ ਜਾਊ ਐਤਕੀ ਦੁੱਧ?
ਦੁੱਧ ਵੀ ਦੀ ਐ ਬਹੁਤਾ ਨਹੀਂ ਤੇ ਇਹੋ 13-14 ਕਿਲੋ ਲਾ ਲਓ, ਕਿਉਂਕਿ ਗਰਮੀ ਗੁਰਮੀ ਚਲੋ ਮੌਸਮ ਦਾ ਕਾਫੀ ਫਰਕ ਤੋਂ ਪੈ ਜਾਣਾ, ਪਰ ਚਲੋ ਸੇਵਾ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਲੈ ਲੂ, ਚਲੋ ਦੁੱਧ ਚੰਗਾ ਕੱਢੀ ਜਾਊਗੀ। ਬਾਕੀ ਹੈ ਚੰਗੇ ਰਿਕਾਰਡ ਦੀ ਆ ਤੇ ਚੌਵਾਂ ਸਾਈਡਾਂ ਤੋਂ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਬਾਕੀ ਕੁਆਲਿਟੀ ਨੇ ਦੁੱਧ ਦੇਣਾ ਵਾ, ਕੁਆਲਿਟੀ ਬਹੁਤ ਚੰਗੀ, ਪਿੱਠ ਪੂਰਾ ਬੜਾ ਚੰਗਾ,
ਕਰੋ ਅੱਗੇ ਤੋਂ।
ਬਹੁਤ ਪਿੱਠ ਪੂਰਾ ਚੰਗਾ ਝੋਟੀ ਦਾ।
ਲਓ ਜੀ, ਕਰ ਸਕਦੇ ਤੁਸੀਂ ਚੈੱਕ ਤੇ ਚੱਡਾ ਚੁੱਡਾ ਜਿਹੜਾ ਐਨ ਤੋਲ ਤੱਕ ਹੀ ਲਾ ਜਾਣਾ ਜਿੱਦਣ ਕਰਮਾਂ ਵਾਲੀ ਤਿਆਰ ਹੋਈ।
ਹਾਂ, ਚੁੱਲਾ ਵੀ ਬਹੁਤ ਚੰਗੀ ਝੋਟੀ ਹੈ।
ਤੇ ਇੱਧਰਲੀ ਸਾਈਡ ਤੋਂ ਆਪਾਂ ਥਣਾਂ ਦਾ ਸਾਈਜ਼ ਗਿਆ ਵਾ।
ਅਗਲੇ ਬੰਨੇ ਵੀ ਥਾਣਾ ਵਾ, ਮੁੱਠੀ ਥਾਣਿਆ, ਰੂਮ ਵਰਗੀ ਧਾਰ ਪੋਲੀ ਹੋਊਗੀ।
ਠੀਕ ਹੈ। ਲਓ ਜੀ, ਹਵਾਨੇ ਤੇ ਨਾੜਾ ਨੂੜਾ ਵੀ ਤੇ ਥਣ ਚੈੱਕ ਕਰ ਸਕਦੇ ਜੇ, ਐਨ ਕੱਲਾ ਕੱਲਾ ਲੱਗਾ ਪਿਆ ਵਾ।
ਥੋੜਾ ਜਿਹਾ ਡਰਦੀ ਫੋਨ ਤੋਂ। ਆਹ ਚੀਜ਼ ਵਿਖਾਓ ਕਿੱਦਾਂ ਕੁੜੀ ਆਈ ਕਿੱਡੀ ਆਈ ਆ,
ਠੀਕ ਹੈ, ਠੀਕ ਹੈ। ਲਓ ਜੀ, ਪਿੱਠ ਪੁੜਾ ਜਿਹੜਾ ਬਹੁਤ ਹੀ ਚੌੜਾ ਆ ਗਿਆ ਵਾ ਤੇ ਥੋੜੇ ਜਿਹਾ ਡਰਦੀ ਆ, ਨਹੀਂ ਤੇ ਦੂਜੀ ਸਾਈਡ ਤੇ ਵੀ ਨਾੜਾਂ ਨੂੜਾਂ ਜਿਹੜੀਆਂ ਕਾਫੀ ਹਵਾਨੇ ਦੇ।
ਬਹੁਤ ਚੰਗੀ ਝੋਟੀ ਆ ਕਿ। ਹਾਂਜੀ, ਤੁਹਾਨੂੰ ਪਤਾ ਫੋਨ ਤੋਂ ਡੰਗਰ ਡਰਦਾ, ਪਤਾ ਨਹੀਂ ਕੀ ਕਰਦੇ ਲੱਗੇ ਆ ਵੀ ਡਾਕਟਰ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਮੁੱਲ ਤੇ ਵੀ ਦੀ ਝੋਟੀ ਦੇ 1.15 ਦੀ ਝੋਟੀ ਜਾਇਜ਼ ਹੀ ਦੇ ਦੇਣੀ ਆ, ਛੋਟੇ ਜਿਹੇ ਮੁੱਲ ਨਾਲ ਅੱਜ ਪੂਰੇ ਲੱਖ ਦੀ ਝੋਟੀ ਦੇਣੀ ਆ।
ਇਹਦਾ ਕੀ ਮੁੱਲ ਕਰਨਾ ਭਾਜੀ? ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਲੱਖ ਦੀ ਕਰ ਦਈਏ ਅੰਦਰ ਲੱਖੋਂ।
ਹਾਂਜੀ, ਕਰ ਦਈਏ ਦੋ ਛੱਡ ਦਈਏ,
ਹਾਂਜੀ, ਦੋ ਹੋਰ ਕਰ ਦਈਏ।
ਤਿੰਨ ਹੀ ਛੱਡ ਦਾਂਗੇ, 97,000 ਦੀ ਝੋਟੀ ਦੇ ਦਾਂਗੇ, ਪਰ ਝੋਟੀ ਜ਼ਿਆਦਾ ਹੀ ਸਾਫ਼ ਆ, ਹੱਦੋਂ ਵੱਧ ਸਾਫ਼ ਆ ਝੋਟੀ, ਬਹੁਤ ਸੋਹਣੀ ਝੋਟੀ ਆ,
ਠੀਕ ਹੈ, ਠੀਕ ਹੈ। ਲਓ ਜੀ, 97,000 ਦੀ ਤੇ ਬਿਲਕੁਲ ਹੀ ਨਾਰਮਲ ਰੇਟ ਤੇ ਬਾਕੀ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਬਾਈ ਦੱਸਦਾ ਵਾ ਕਿ 13 ਲੀਟਰ ਜਿਹੜਾ ਪਹਿਲਾਂ ਨਹੀਂ ਦੁੱਧ ਭਰਿਆ ਵਾ।
ਕੁਆਲਿਟੀ ਫੁੱਲ ਆ, ਕੁਆਲਿਟੀ ਪੱਖੋਂ ਨਹੀਂ ਝੋਟੀ ਕਮੀ ਹੈਗੀ। ਪਿੱਠੋਂ ਪੁੱਠਾ ਪੱਠਾ ਕੋਈ ਵੇਖੂਗਾ ਨਾ, ਬਹੁਤ ਜ਼ਿਆਦਾ ਚੰਗੀ ਆ।
ਠੀਕ, ਨਹੀਂ ਨਹੀਂ, ਬਹੁਤ ਹੀ ਜ਼ਿਆਦਾ ਚੰਗਾ ਪਿੱਠ ਪੁੜਾ ਆ ਗਿਆ, ਜੈਡ ਬੁਲਾਇਆ ਗਿਆ।
ਆਹ ਵੇਖੋ, ਚਲੋ ਖਲੋਤੇ ਚੱਲ ਪੁੱਤ,
ਲਓ ਜੀ, ਫੇਰ ਤੁਹਾਨੂੰ ਚੈੱਕ ਕਰਾਉਂਦੇ ਆ ਇੱਕ ਨਾ। ਤੇ ਪਿੱਠ ਪੂੜਾ ਜਿਹੜਾ ਬਹੁਤ ਹੀ ਚੌੜਾ ਆ ਗਿਆ ਤੇ ਹਵਾਨੇ ਤੇ ਅਜੇ ਢਿੱਲਾਂ ਢੁੱਲਾਂ ਵੀ ਕਾਫੀ ਆ, ਸੂਣ ਤੱਕ ਜਿਹੜਾ ਹਵਾਨਾ ਬਹੁਤ ਹੀ।
ਬਹੁਤ ਸੋਹਣੀ ਆ ਗਏ ਬੰਤਰ, ਬਹੁਤ ਸੋਹਣੀ ਬੁੱਧੀ ਪੱਠ ਦੀ। ਹਾਂ, ਇਹ ਭਲਾ ਭਲਾ ਪਾਉਂਦੀ ਝੋਟੀ ਸੂਣ ਤੱਕ ਐ ਵਧੀਆ ਬਣ ਜਾਊ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਥਣਾਂ ਦੇ ਪਿੱਛੇ ਦੀ ਫੁੱਲ ਗਰੰਟੀ ਹੋਊ।
ਲਓ ਜੀ, ਥਣ ਤੇ ਪਿੱਛੇ ਦੀ ਜਿਹੜੀ ਬਾਈ ਵੱਲੋਂ ਫੁੱਲ ਗਰੰਟੀ ਆ।
ਹਾਂਜੀ।
ਤੇ ਆਇਓ ਬਾਈ ਹੁਣ ਦੂਜੇ ਨੰਬਰ ਤੇ। ਦੱਸਿਓ ਭਾਜੀ ਆ ਵੈੜ ਦੇ ਬਾਰੇ।
ਇਹ ਵੈਰ ਵੀਰ ਜੀ 5 ਦਿਨ ਦੀ ਸੂਈ ਜੇ, ਮਗਰ ਵੱਛੀ ਬਹੁਤ ਚੰਗੀ ਦਿੱਤੀ ਆ ਬਰੀਡ ਦੀ।
ਲਓ ਜੀ, ਫੀਮੇਲ ਕਾਫ ਆ ਗਿਆ ਜੀ ਪਿੱਛੇ।
ਹਾਂਜੀ ਹਾਂਜੀ।
ਇਹ ਕੋ ਕਿੰਨਾ ਜੀ ਬੌਲਾ ਜਾਂ ਦੁੱਧ?
ਬੋਲਾ ਇਹਦੇ ਕੋਲ 11 ਕਿਲੋ ਆ।
ਠੀਕ ਆ, ਠੀਕ ਆ। ਲਓ ਜੀ, 11 ਲੀਟਰ ਜਿਹੜਾ ਬੌਲਾ ਹੀ ਬੌਲਾ ਤਿਆਰ ਆ।
ਹਾਂਜੀ ਹਾਂਜੀ, ਦੁੱਧ ਲਾ ਲਓ, ਬੋਲਾ ਲਾ ਲਓ, 5 ਦਿਨ ਦੀ ਸੂਈ।
ਤੇ ਇਹ ਕਿੰਨਾ ਕੱਢੀ ਜਾਊ ਦੁੱਧ?
ਦੁੱਧ ਵੀ ਜੀ ਬਹੁਤਾ ਨਹੀਂ, ਇਹ 16 17 ਕਿਲੋ ਦੇਈ ਜਾਊਗੀ ਤੇ ਠੰਡੀ ਧੀਰੀ ਤੇ ਧਾਰ ਇੰਨੀ ਪੋਲੀ ਆ।
ਠੀਕ ਆ, ਠੀਕ ਆ।
ਹਾਂਜੀ, ਦੋਵੇਂ ਬੰਨੇ ਬਹਿ ਕੇ ਤੁਹਾਨੂੰ ਫਿਰ ਚੋਲੇ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਬਹੁਤ ਆ ਗਈਆਂ ਵਾ ਤੇ ਜਿਹੜਾ ਥਣਾਂ ਦਾ ਸਾਈਜ਼ ਗਿਆ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਜੀ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ, ਬਾਕੀ ਕੱਦ ਕਾਠ ਜਿਹੜਾ ਚੰਗਾ ਵਾ। ਇਹ ਸੂਆ ਭਾਈ ਕਿੰਨਵਾਂ ਸੂਈ?
ਹਾਂਜੀ, ਸੂਆ ਦੂਜਾ ਜੀ।
ਸੂਆ ਠੀਕ ਹੈ। ਲਓ ਜੀ, ਦੂਸਰਾ ਸੂਆ। ਇਹ ਕਿੰਨਾ ਭਰੀ ਜਾਊ ਦੁੱਧ?
ਦੁੱਧ 16 17 ਕਿਲੋ ਦੇਈ ਜਾਣਾ ਇਹਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਮੈਲੇ ਮੂਲੇ ਨੂੰ ਚੱਲ ਕੇ ਤੇ ਸਵੇਰੇ ਵੀਰ ਜੀ ਐਵੇਂ ਕਵਾਂ 5:30 ਵਜੇ ਦੀ ਚਵਾਈ ਏ ਆਪਣੀ, ਤੇ ਹੁਣ ਵਜੇ 10 ਦੇ ਲਗਭਗ ਟਾਈਮ ਹੋਇਆ ਜੀ।
ਤੇ ਕਿੰਨੇ ਵਜੇ ਚੋਈਆਂ ਸਵੇਰੇ? ਠੀਕ ਹੈ, ਠੀਕ ਹੈ, ਠੀਕ ਹੈ। ਦਿਖਾ ਦਿੰਦੇ ਆਪਾਂ ਫੋਨ ਤੇ।
ਹਾਂਜੀ ਹਾਂਜੀ।
ਲਓ ਜੀ, ਬਾਈ ਨੇ 5:30 ਵਜੇ ਦੀ ਚਵਾਈ ਕੀਤੀ ਆ। ਕੋਈ ਉਸ ਹਿਸਾਬ ਨਾਲ ਵੀਰ ਭਰਾ ਅੰਦਾਜ਼ਾ ਲਾਵੇ ਤੇ 10 ਕੁ ਦੇ ਆਸ-ਪਾਸ ਜਿਹੜਾ ਟਾਈਮ ਹੋਇਆ। ਬਾਕੀ ਆਪਾਂ ਚੈੱਕ ਕਰਾ ਦਿੰਦੇ ਫੋਨ ਤੋਂ। ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਕਾਫੀ ਆ ਗਈਆਂ ਵਾ। ਅਗਲੀ ਸਾਈਡ ਤੋਂ ਆਪਾਂ ਚੈੱਕ ਕਰਾਉਂਦੇ ਆ ਚੈੱਕ ਥਣਾਂ ਦਾ ਸਾਈਜ਼ ਗਿਆ ਵਾ। ਕਰਿਓ ਭਾਈ ਮਗਰ ਕਰਿਓ। ਲਓ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਗੁਲਾਬੀ ਥਣ ਆ ਗਿਆ ਤੇ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਵੱਛੀ ਜ਼ਿਆਦਾ ਹੀ ਚੰਗੀ ਵੀਰ ਜੀ, ਬਹੁਤ ਚਾੜੂ ਚੂੜੂ ਵੀ ਬੜੀ ਆ, ਇੱਕ ਸੀਲ ਬੜੀ ਆ ਤੇ ਸ਼ਾਮਾਂ ਨੂੰ ਬਣ ਜਾਂਦੀ ਆ ਢੋਲਾਂ ਵਾਂਗੂ ਪੂਰੀ।
ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਕਹੂ, ਚਲੋ ਦੁੱਧ ਚੰਗਾ ਭਰੀ ਜਾਣਾ ਵਾ। ਠੀਕ ਆ, ਠੀਕ ਹੈ ਜੀ, ਠੀਕ ਆ। ਆ ਮਾੜਾ ਜਿਹਾ ਫੋਨ ਤੋਂ ਇੱਕ ਵਾਰ ਟਾਈਮ ਦਿਖਾ ਦਈਏ, ਖੋਲ ਜੇ ਫੋਨ।
ਹਾਂਜੀ ਆ 9:46 ਹੋਏ।
ਠੀਕ ਹੈ। ਲਓ ਜੀ, 9:46 ਹੋਏ ਤੇ 5:30 ਵਜੇ ਦੀ ਸਵੇਰੇ ਚਵਾਈ ਜੇ ਬਾਈ ਦੀ। ਤੇ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਇਹਦਾ ਬਾਈ ਜੀ ਮੁੱਲ ਹੈ?
ਮੁੱਲ ਵੀ ਜੀ ਵੱਛੀ ਦੇ ਆ 65,000 ਦੀ, ਆਪਾਂ ਹਾਂ ਨਾ ਜਿਹੜੀ ਵੱਛੀ ਆ ਹੁਣ 60,000 ਦੀ ਦੇ ਦਾਂਗੇ ਵੱਛੀ।
ਹਾਂਜੀ, 60 ਦੀ ਕਰਦੀ ਅੰਦਰ
ਹਾਂਜੀ, ਹਜ਼ਾਰ ਹੀ ਛੱਡ ਦਾਂਗੇ, ਚਲੋ 58,000 ਦੇ ਦਾਂਗੇ ਵੱਛੀ, ਪਰ ਜ਼ਿਆਦਾ ਹੀ ਚੰਗੀ ਵੀਰ ਜੀ, 16 17 ਕਿਲੋ ਵੱਛੀ ਦੁੱਧ ਦੇ ਦੂਗੀ।
ਉਹ 1000 ਹੋਰ ਛੱਡ ਦੇ। ਠੀਕ ਆ। ਲਓ ਜੀ, 58,000 ਦੀ ਤੇ 15-16 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ। ਤੇ ਆ ਬਾਈ ਤੀਜੇ ਨੰਬਰ ਤੇ ਆ ਕਿਵੇਂ ਆ?
ਇਹ ਐਰ ਸ਼ਹਿਰ ਆ ਵੀਰ ਜੀ, ਇਹਨੂੰ ਸੂਈ ਨੂੰ 10 ਦਿਨ ਹੋ ਗਏ ਜੇ ਤੇ 11 ਕਿਲੋ ਦੁੱਧ ਜੇ ਥੱਲੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, 11 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ। ਤੇ ਇਹ ਸੂਆ,
ਤੇ ਨਾੜਾ ਨੂੜਾ ਵਿਖਾਓ, ਠੰਡੀ ਧੀਰੀ ਆ।
ਇਹ ਸੂਆ ਕਿੰਨਵਾਂ ਸੂਈ ਆ?
ਸੂਆ ਇਹ ਵੀ ਦੂਜਾ ਪਰ 6 ਦੰਦ ਆ।
ਠੀਕ ਹੈ। ਲਓ ਜੀ, 6 ਦੰਦ ਜੇ ਮੂੰਹ ਤੇ ਨਾੜਾਂ ਨੂੜਾਂ ਤੁਸੀਂ ਚੱਡੇ ਤੇ ਚੈੱਕ ਕਰ ਸਕਦੇ ਜੀ ਕਾਫੀ। ਇਹਦੇ ਪਿੱਛੇ ਵੱਛੀ ਕਿ ਵੱਛਾ?
ਇਹਦੇ ਮਗਰ ਵੱਛਾ ਜੀ, ਦੇਖੋ ਬੂਥੀ ਬਾਥੀ ਵਿਖਾਓ ਕਿੰਨੀ ਚੰਗੀ।
ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਫੇਸ ਆ ਗਿਆ ਵਾ।
ਇਹ ਕਿੰਨਾ ਕੁ ਭਰੀ ਜਾਊ ਦੁੱਧ?
ਦੁੱਧ ਵੀਰ ਜੀ ਬਹੁਤਾ ਨਹੀਂ ਤੇ 16-17 ਕਿਲੋ ਦੇਈ ਜਾਓ ਇਹ ਵੀ।
ਠੀਕ ਹੈ, ਲਓ ਜੀ, ਇਹ ਵੀ 16-17 ਲੀਟਰ ਦੁੱਧ ਭਰੀ ਜਾਊਗੀ ਯਾਰ। ਸ਼ਹਿਰ ਦੇ ਵਿੱਚ ਬਾਈ ਕਹਿੰਦਾ ਕਿ ਆ ਗਈ ਆ। ਤੇ ਥਣ ਥੁਣ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ। ਤੇ ਐਂਡ ਤੇ ਤੁਹਾਨੂੰ ਆਪਾਂ ਇੱਕ ਬਹੁਤ ਹੀ ਚੰਗਾ ਨਗੀਨਾ ਦਿਖਾਵਾਂਗੇ, 40 ਤੋਂ 45 ਲੀਟਰ ਦੁੱਧ ਵਾਲੀ ਵੈੜ। ਤੇ ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ। ਤੇ ਐਰ ਸ਼ਹਿਰ ਦੀ ਆਂਦੇ ਫੈਟ ਕੁਆਲਿਟੀ ਵੀ ਚੰਗੀ, ਤੇ ਇਹ ਵੀ ਗਰਮੀ ਗੁਰਮੀ ਬਹੁਤ ਜ਼ਿਆਦਾ ਘੱਟ ਮਨਾਉਂਦੀਆਂ ਵਾ। ਲਓ ਜੀ, ਇੱਧਰਲੀ ਸਾਈਡ ਤੋਂ ਆਪਾਂ ਚੈੱਕ ਕਰਾਉਂਦੇ ਹਵਾਨੇ ਤੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਵਾ। ਤੇ ਇਹਦਾ ਬਾਈ ਜੀ ਮੁੱਲ ਫਿਰ?
ਬਹੁਤ ਚੰਗੀ ਵੱਛੀ ਆ। ਮੁੱਲ ਵੀਰ ਜੀ ਕਰ ਦੂੰ ਤੇ ਇਹੋ ਜਿਹੀਆਂ ਵੱਛੀਆਂ 60-60 ਦੀਆਂ ਵਿਕਦੀਆਂ।
ਹਾਂਜੀ,
ਆਪਾਂ ਹਾਂ ਨਾ ਜਿਹੜੀ ਵੱਛੀ ਦੇਣੀ ਆ 50,000 ਦੀ ਵੱਛੀ ਦੇ ਦੇ।
50 ਦੀ, 50 ਕਰੀ ਅੰਦਰ
ਹਾਂਜੀ, 1000 ਛੱਡ ਦਈਏ, ਦੋ ਹੀ ਛੱਡਣਾ, 48,000 ਦੀ ਦੇ ਦਾਂਗੇ।
ਇੱਕ ਹੋਰ ਛੱਡ ਦਈਏ। ਠੀਕ ਆ, ਲਓ ਜੀ, 48,000 ਦੀ, ਇਹ ਵੀ 16 ਤੋਂ 17 ਲੀਟਰ ਦੁੱਧ ਭਰੀ ਜਾਊ। ਬਾਕੀ ਕੋਈ ਵੀਰ ਭਰਾ ਸਾਂਭਣ ਵਾਲਾ ਖੜੇ।
ਬਹੁਤ ਜ਼ਿਆਦਾ ਵੱਛੀ ਚੰਗੀ ਆ।
ਬਿਲਕੁਲ ਸਹੀ ਗੱਲ ਆ ਵੀ ਕੱਦ ਕਾਠ ਵੀ ਚੰਗਾ ਆ ਗਿਆ ਤੇ ਫੇਸ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਚੰਗੀ ਆ।
ਹਾਂਜੀ,
ਤੇ ਠੀਕ ਹੈ, ਚੌਥੇ ਨੰਬਰ ਤੇ ਬਾਈ ਆ ਕਿਵੇਂ ਆ?
ਬਹੁਤ ਸੋਹਣੀ ਵੱਛੀ ਆ। ਇਹ ਦੋਂਦੀ ਵਹਿੜ ਆ ਵੀਰ ਜੀ, ਫਾਰਮ ਦੀ ਵੱਛੀ ਆ। ਆ ਫਾਰਮ ਚੋਂ ਲਈਆਂ ਦੋਵੇਂ ਵਹਿੜਾਂ ਵੱਡੀਆਂ।
ਅੱਛਾ ਜੀ, ਲਓ ਜੀ, ਫਾਰਮ ਵਾਲੀਆਂ ਦਿਖਾਉਣੀਆਂ ਤੁਹਾਨੂੰ ਹੁਣ ਤੇ ਕੱਦ ਵੇਖ ਸਕਦੇ ਤੁਸੀਂ।
ਹਾਂ, ਠੰਡੀ ਧੀਰੀ ਆ, ਉਹਨਾਂ ਮਾੜੀ ਮੋਟੀ ਨਾ ਆਪਾਂ ਰੱਸੀ ਰੁੱਸੀ ਪਾਈ ਉੱਥੇ, ਰੱਸੀ ਰੁੱਸੀ ਨਹੀਂ ਪਾਉਂਦੇ।
ਅੱਛਾ ਜੀ,
ਬਾਕੀ ਇਹ ਕੁਆਲਿਟੀ ਵੇਖੋ ਕਿੰਨੀ ਆ।
ਠੀਕ ਹੈ ਜੀ। ਇਹ ਵੀ ਸੂਈ ਆ?
ਦੋਂਦੀ ਵੱਛੀ ਨਹੀਂ, ਗੱਭਣ ਆ। ਇਹ ਥੋੜੀ ਬਾਹਰ ਡਰਦੀ ਆ, ਅੰਦਰ ਨੂੰ ਕਰ ਲਓ।
ਅੱਛਾ, ਇਹ ਵੀ, ਅੱਛਾ, ਰੱਸੀ ਮਤਲਬ ਗਲ ਵਾਲੀ, ਠੀਕ ਆ।
ਹਾਂਜੀ,
ਗਾਹਾਂ ਵੀ ਹੋ ਜਾਂਦਾ ਬੰਗਾ ਕਹਿੰਦੇ ਕਰੇ
ਨਹੀਂ ਨਹੀਂ ਵੰਗਾ ਨਹੀਂ ਉਹ ਦੂਜਾ, ਮੈਂ ਤੁਹਾਨੂੰ ਪਤਾ ਫਾਰਮ 'ਚ ਪਾਉਂਦੇ।
ਆ ਫਾਰਮ ਦੇ ਵਿੱਚ ਚਲੋ ਖੁੱਲੀਆਂ ਰਹਿੰਦੀਆਂ। ਲਓ ਜੀ, ਫਾਰਮ ਵਾਲੀ ਵੈੜ, ਕੱਦ ਕਾਠ।
ਹਾਂਜੀ ਹਾਂਜੀ,
ਇਹ ਕ੍ਰਾਸ ਵਿੱਚ ਆ ਗਈ ਬਾਈ?
ਇਹ ਕ੍ਰੋਸ ਦੇ ਵਿੱਚ ਆ।
ਠੀਕ ਆ, ਲਓ ਜੀ, ਕ੍ਰਾਸ ਵਿੱਚ, ਦੋ ਦੰਦ ਆ ਮੂੰਹ ਅਜੇ ਤੇ।
ਦਿਨ 15 ਲੈ ਜੂ ਵੱਛੀ।
ਠੀਕ ਆ ਜੀ, ਇਹ ਕਿੰਨਾ ਭਰੂਗੀ ਦੁੱਧ?
ਹਾਂਜੀ ਹਾਂਜੀ, ਦੁੱਧ ਇਹਨੂੰ ਚਾਹੀਦਾ 20-22 ਕਿਲੋ ਦੇਣਾ, ਕੁਆਲਿਟੀ ਆ ਜਿੱਡੀ ਵੱਛੀ ਬੜੀ ਵੱਡੀ,
ਕਿੰਨਾ ਕੁ ਭਰੂਗੀ? ਹਾਂਜੀ ਹਾਂਜੀ, ਲਓ ਜੀ, ਬਹੁਤ ਹੀ ਜ਼ਿਆਦਾ ਤਗੜਾ ਕੱਦ ਕਾਠ ਆ ਤੇ 20 ਤੋਂ 22 ਲੀਟਰ ਬਾਈ ਕਹਿੰਦਾ ਕਿ ਦੁੱਧ ਭਰੂਗੀ। ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਅਜੇ ਹਵਾਨੇ ਤੇ, ਤੇ ਥਣ ਥੁਣ ਵੀ ਚੰਗਾ ਕੱਢ ਜਾਣਾ ਕਰਮ ਵਾਲੀ ਨੇ। ਇਹ ਵੀ ਕੋਈ ਵੀਰ ਭਰਾ ਸਾਂਭਣ ਵਾਲਾ ਦਾ ਵੀ ਚਲੋ ਦੁੱਧ ਇਹ ਵੀ ਚੰਗਾ ਕੱਢੀ ਜਾਊਗੀ।
ਬਹੁਤ ਸਾਫ ਵੱਛੀ ਤੇ ਸੋਹਣੀ ਰੱਜ ਕੇ ਆ ਗਈ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਆ ਜੀ।
ਹਾਂਜੀ ਹਾਂਜੀ,
ਤੇ ਕੱਦ ਵੱਲੋਂ ਤੇ ਬਹੁਤ ਹੀ ਬਾਕਮਾਲ ਹੋਈ ਪਈ ਆ।
ਬਹੁਤ ਜ਼ਿਆਦਾ ਵੱਛੀ ਚੰਗੀ ਆ, ਜੇ ਭਲਾ ਭਲਾਵਾਂ ਹਵਾਨੇ ਤੇ ਇੱਕ ਬੰਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਥਾਣ ਥੂਣ ਕੱਢ ਜੂ ਪੂਰਾ,
ਆ ਚੈੱਕ ਕਰ ਸਕਦੇ, ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਓਨੀ ਅੱਗੇ ਨੂੰ ਤੇ ਓਨੀ ਪਿੱਛੇ ਨੂੰ ਬਣ ਜਾਣੀਆਂ।
ਥਾਣ ਵਟਾਂ ਵਾਲਾ ਕੱਢ ਬਹੁਤ ਜਾਣਾ ਥਾਣ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਮੁੱਲ ਕੀ ਕਰਨਾ ਬਾਈ ਯਾਰ?
ਮੁੱਲ ਤੇ ਵੀ ਜੀ ਇਹ ਵੱਛੀ ਤੇ ਤਿਆਰ ਹੋ ਕੇ ਭਾਵੇਂ 90 ਦੀ, ਲੱਖ ਦੀ, ਜਿੰਨੇ ਦੀ ਮਰਜ਼ੀ ਵੇਚ ਲਓ।
ਹਾਂਜੀ,
ਆਪਾਂ ਹੁਣ 70,000 ਦੀ ਵੱਛੀ ਦੇ ਦਈਏ।
70 ਦੀ ਕਰ ਦਈਏ ਮਾਨਤਾਨ ਚੋਂ ਵੀ
ਹਾਂਜੀ, 65,000 ਦੀ ਬਸ ਵੱਛੀ ਦੇ ਦਾਂਗੇ।
65 ਦੀ।
ਹਾਂਜੀ,
ਠੀਕ ਹੈ, ਲਓ ਜੀ, 65,000 ਦੀ ਇਹ ਕੋਠੇ ਜਿਹੜੀ ਆ, ਹਿਸਾਬ ਨਾਲ ਬਹੁਤ ਹੀ ਜ਼ਿਆਦਾ ਤਗੜਾ ਕੱਦ ਕਾਠ ਆ।
65,000 ਦੀ, 65,000 ਦੀ ਵੱਛੀ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
ਤੇ ਚਲੋ ਮੌਕੇ ਤੇ ਥੋੜਾ ਬਹੁਤਾ ਕਰ ਦਿਓ ਮਾਨਤਾਨ।
ਕਰ ਦਾਂਗਾ ਆ ਗਿਆ ਤਾਂ, ਪਰ ਵੱਛੀ ਵੇਖ ਸਪੈਸ਼ਲ ਹੀ ਆ।
ਨਹੀਂ ਨਹੀਂ, ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ ਹੈ।
ਹਾਂਜੀ ਹਾਂਜੀ,
ਲਓ ਜੀ, ਆਏ ਗਏ ਦਾ ਵੀਰ ਕਹਿੰਦਾ ਕਿ ਫੁੱਲ ਮਾਨਤਾਨ ਤੇ ਆ ਨਗੀਨਾ।
ਆ ਐਂਡ ਤੇ ਵਿਖਾਉਣੇ, ਪਹਿਲਾਂ ਉਹ ਵਿਖਾ ਦਈਏ।
ਠੀਕ ਹੈ, ਠੀਕ ਹੈ। ਲਓ ਜੀ, ਐਂਡ ਤੇ ਇੱਕ ਨਗੀਨਾ ਆਪਾਂ ਟੌਪ ਦਾ ਦਿਖਾਵਾਂਗੇ ਤੁਹਾਨੂੰ।
ਹਾਂਜੀ, ਇਹ ਵੀ ਗਾਂ ਕਿਹੜੀ ਛੋਟੀ ਆ, ਇਹ ਵੀ ਬੜੀ ਤਗੜੀ ਆ।
ਨਹੀਂ, ਚੰਗੀ ਹੈ ਜੀ।
ਇਹ ਵੀ ਭਲਾ ਭਲਾ ਮੱਛੀ ਦਾ ਉਦੋਂ ਪਾਈਆਂ ਵਾ।
ਲਓ ਜੀ, ਪੰਜਵੇਂ ਨੰਬਰ ਤੇ ਆਪਾਂ ਆ।
ਇਹ ਸਾਹੀਵਾਲ ਕ੍ਰੋਸ ਆ ਐਚਐਫ ਚ।
ਠੀਕ ਹੈ ਜੀ।
26 ਕਿਲੋ ਦੁੱਧ ਦਾ ਰਿਕਾਰਡ ਆ, ਲਾਗੋਂ ਲਈ ਆ, ਆਪਾਂ ਤੁਹਾਨੂੰ ਉੱਥੇ ਘਲਾ ਦਾਂਗੇ ਜਿੱਥੋਂ ਲਈ ਆ ਵੱਛੀ।
ਅੱਛਾ ਜੀ।
ਹਾਂਜੀ, ਜਿਹੜਾ ਆਊਗਾ ਭਾਵੇਂ ਉਹਨਾਂ ਦੇ ਘਰ ਜਾ ਕੇ ਰਿਕਾਰਡ ਪੁੱਛ ਲਿਓ।
ਠੀਕ ਹੈ, ਠੀਕ ਹੈ। ਲਓ ਜੀ, ਸਾਹੀਵਾਲ ਕ੍ਰਾਸ ਵਿੱਚ ਆ ਗਈ ਆ।
ਵੇਖੋ, ਦੂਜੇ ਸੂਏ ਵੈੜ ਸੂਈ ਹੈ, ਟਰੱਕ ਹੀ ਆ।
ਕੱਦ ਕਾਠ ਜਿਹੜਾ ਇਹਦਾ ਵੀ ਬਿਲਕੁਲ ਜੀ ਡਰਾਮੀ ਆ ਹਿਸਾਬ ਨਾਲ ਦੁੱਧ ਦਾ। ਇਹ ਕਿੰਨਾ ਟਾਈਮ ਲੈ ਖੜਦੀ ਹੈ ਜੇ?
ਇਹਨੇ 20 ਦਿਨ ਲੈ ਜਾਣੇ ਅਜੇ।
ਠੀਕ ਹੈ, ਠੀਕ ਹੈ। ਲਓ ਜੀ, 20 ਕੁ ਦਿਨ ਅਜੇ ਬਾਈ ਕਹਿੰਦਾ ਕਿ ਖੜਦੀ ਆ। ਤੇ ਚੱਡੇ ਤੇ ਜਿਹੜੀਆਂ ਢਿੱਲਾਂ ਢੁੱਲਾਂ ਇਹਦੇ ਵੀ ਬਹੁਤ ਹੀ ਜ਼ਿਆਦਾ ਵਾ ਤੇ ਕੱਦ ਕਾਠ ਬਹੁਤ ਹੀ ਤਗੜਾ ਆ ਗਿਆ ਇਹਦਾ ਵੀ।
ਆੜਾ ਉਹ ਵੱਛੀ ਚੰਗੀ
ਲਓ ਜੀ, ਕੋਈ ਸ਼ੱਕ ਨਹੀਂ, ਬਾਕੀ ਕਾਲੀ ਸ਼ਾਹ ਤੇ ਕ੍ਰਾਸ ਵਿੱਚ ਆ ਗਈ ਤੇ ਇਹਦੀ ਵੀ ਫੈਟ ਕੁਆਲਿਟੀ ਚੰਗੀ ਤੇ ਨਾ ਇਹਨੂੰ ਧੁੱਪ ਦੀ ਤੇ ਨਾ ਇਹਨੂੰ ਠੰਡ ਦੀ ਕੋਈ ਪਰਵਾਹ।
ਆ। ਇੱਧਰ ਭਲਾ ਵਾ ਇੱਕ ਬੰਨੇ, ਪਰ ਹੈ ਟਰੱਕ ਹੀ ਆ, ਗੱਡੀ ਇਹ ਜਾਣ ਵਾਲੀ ਕੱਲੀ।
ਹਾਂਜੀ ਹਾਂਜੀ,
ਮੱਝਾਂ ਨੂੰ ਪਹਾੜੀਆਂ ਗਾਈਆਂ।
ਬਿਲਕੁਲ ਸਹੀ ਗੱਲ ਆ। ਲਓ ਜੀ, ਥਣ ਥੁਣ ਵੀ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ। ਇਹਦਾ ਕੀ ਕਰਨਾ ਮੁੱਲ ਬਾਈ ਜੀ ਫਿਰ?
ਮੁੱਲ ਵੀ ਜੀ ਇਹਦਾ ਕਰਨ ਨੂੰ ਇਹ ਵੀ 75 ਹੈ, ਕਿਉਂਕਿ ਵਿਕਦੀ ਵੀ ਆ ਗਾਂ ਜਿੱਡੀ ਤਗੜੀ ਆ।
ਅੱਛਾ ਜੀ। ਹਾਂਜੀ
ਸਾਹੀਵਾਲ ਕ੍ਰੋਸ ਹੈਗੀ, ਗਰਮੀਆਂ ਤੋਹਫਾ।
ਹਾਂਜੀ ਹਾਂਜੀ,
65 ਦੀ ਦੇ ਦਈਏ,
ਕਰ ਦੋ ਮਾਨਤਾਨ ਜੀ, ਇਹ ਵੀ ਹਾਂ ਨਾ ਜਿੱਥੇ 200 ਰੁਪਏ ਛੋਟ ਵਾਲਾ ਕਰਦੀ ਇਹਦਾ।
62,000 ਦੀ ਦੇ ਦਾਂਗੇ।
ਠੀਕ ਹੈ। ਲਓ ਜੀ, 62,000 ਦੀ ਤੇ ਟਰੱਕ ਹੀ ਆ ਹਿਸਾਬ ਨਾਲ।
ਹਾਂਜੀ ਹਾਂਜੀ,
ਤੇ ਆ ਜਾਓ ਐਂਡ ਤੇ ਹੁਣ ਆਪਾਂ ਦਿਖਾਈਏ ਤੁਹਾਨੂੰ ਬਾਜ ਦਾ ਬੱਚਾ।
ਇਹ ਵੀ ਵੱਛੀ ਵੀ ਜੀ ਜ਼ਿਆਦਾ ਹੀ ਚੰਗੀ ਹੈ।
ਇਹ ਬਾਈ ਦੱਸਿਓ ਜੀ ਡਿਟੇਲ।
ਡਿਟੇਲ ਦੂਜੇ ਸੂਏ ਵੱਛੀ ਨੇ ਸੂਣਾ ਵਾ, 45 ਕਿਲੋ ਦੀ ਗਰੰਟੀ ਤੇ ਵੱਛੀ ਆਈ ਹੈ ਤੇ ਦੇਣੀ ਵੀ ਆ।
ਅੱਛਾ ਜੀ। ਲਓ ਜੀ, 45 ਲੀਟਰ ਦੀ ਗਰੰਟੀ ਤੇ ਆਈ ਆ ਤੇ ਗਰੰਟੀ ਨਾਲ ਹੀ ਬਾਈ ਨੇ ਦੇਣੀ।
ਤੇ ਬਰੀਡ ਵੇਖੋ,
ਫੇਸ ਤੁਸੀਂ ਚੈੱਕ ਕਰ ਸਕਦੇ ਜੇ, ਐਨ ਬਾਜ ਦਾ ਬੱਚਾ ਹੀ ਆ, ਬੋਦੀ
ਕਿਆ ਬਾਤਾਂ ਨੇ ਕਿ ਕੁਆਲਿਟੀ ਆ ਗਏ।
ਬਾਹਰ ਨੂੰ ਲੈ ਜਾਓ, ਜਾਊਗੀ।
ਵਾਲੀ ਵਹਿੜ ਆ ਗਈ।
ਬਾਹਰ ਨੂੰ ਲੈ ਗਏ ਨੇ।
ਤੇ ਬਾਈ ਕਿਹੜੀ ਦੱਸਿਆ ਸੀ? ਪੈਪਰ।
ਹਾਂਜੀ ਹਾਂਜੀ,
ਲਓ ਜੀ, ਪੈਪਰ ਦੀ ਆ ਗਈ ਜੇ ਬੱਚੀ। ਕੱਦ ਕੁੱਦ ਜਿਹੜਾ ਬਹੁਤ ਹੀ ਜ਼ਿਆਦਾ ਤਗੜਾ ਤੇ 40 ਤੋਂ 45 ਲੀਟਰ ਬਾਈ ਕਹਿੰਦਾ ਕਿ ਦੁੱਧ ਭਰਿਆ ਵਾ ਇਹਨੇ। ਇਹ ਕਿੰਨਾ ਖੜਦੀ ਹੈ ਜੇ ਟਾਈਮ ਆ?
ਹਾਂਜੀ।
ਇਹ ਕਿੰਨਾ ਕੁ ਲੈ ਜੂਗਾ ਜੇ?
ਟਾਈਮ ਵੀ ਜੀ ਇਹਨੇ ਹਜੇ 15 ਦਿਨ ਲੈ ਜਾਣੇ ਜੀ।
ਅੱਛਾ ਜੀ,
ਤੇ ਫਾਰਮ 'ਚੋਂ ਵੱਛੀ ਲਈ ਹੈ, ਫਾਰਮ ਦੀ ਵੀਡੀਓ ਆਪਣੇ ਕੋਲ ਹੈਗੀ।
ਠੀਕ ਹੈ। ਲਓ ਜੀ, ਫਾਰਮ ਵਾਲੀ ਇਹ ਵੀ ਤੇ ਵੀ ਬਾਜ ਦਾ ਬੱਚਾ ਹੀ।
ਉਦੋਂ ਵੀ ਆਪਾਂ ਨੇ ਨਾਲ ਦੀ ਵੱਛੀ ਫਾਰਮ ਵਾਲੀ ਵੇਖੀ।
ਵਾਰ-ਵਾਰ ਆਪਾਂ ਕਹਿੰਦੇ ਫੇਸ ਕੁਆਲਿਟੀ ਤੁਸੀਂ ਕਰ ਸਕਦੇ ਚੈੱਕ। ਨੁੱਕਰੀ ਘੋੜੀ ਆ ਗਿਆ ਨਾ, ਇਹਦਾ ਅੱਗੇ ਨੂੰ ਲੈ ਕੇ ਮਾੜਾ ਜਿਹਾ।
ਗਾਂਹ ਨੂੰ ਲੈ ਜਾਓ, ਪਰਾਂ ਨੂੰ
ਲਓ ਜੀ, ਫੇਸ ਜਿਹੜਾ ਆ ਗਿਆ ਐਨ ਨੁੱਕਰੀਆਂ ਘੋੜੀਆਂ ਵਰਗਾ ਆ ਗਿਆ। ਇਹਦੇ ਕੱਦ ਕਾਠ ਤੁਸੀਂ ਕਰ ਸਕਦੇ ਜੇ ਚੈੱਕ।
ਲੈ ਆਓ, ਲੈ ਆਓ।
ਤੇ 15 ਤੋਂ 20 ਦਿਨ ਬਾਈ ਕਹਿੰਦਾ ਕਿ ਇਹ ਵੀ ਖੜਦੀ ਆ ਜੇ। ਤੇ ਥਣ ਥੁਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਦੇ। ਐਤਕੀਂ ਕਿੰਨਾ ਭਰੂਗੀ?
ਐ ਤਾਂ ਵੀ 50 ਲੀਟਰ ਤੇ ਵੀ ਜਾ ਸਕਦੀ, ਤੁਸੀਂ 40 ਤੋਂ 45 ਮੰਨ ਕੇ ਚੱਲ।
ਠੀਕ ਹੈ। ਲਓ ਜੀ, 40 ਤੇ 45 ਲੀਟਰ ਬਾਈ ਕਹਿੰਦਾ ਗਰੰਟੀ ਉਹਨਾਂ ਦਿੱਤੀ ਤੇ ਉਨੀ ਆਪਾਂ ਅੱਗੇ ਦੇਵਾਂਗੇ। ਤੇ ਬਾਕੀ ਅੱਗੇ ਕਿਸੇ ਦੀ ਸਾਂਭ ਆ।
ਹਾਂ, ਤੇ ਬਣ ਬੜੀ ਗਾਂ ਕੋ ਬੜੀ ਸੋਹਣੀ ਆ।
ਠੀਕ ਹੈ, ਠੀਕ ਹੈ ਜੀ। ਤੇ ਥਣ ਥੁਣ ਜਿਹੜਾ ਐਨ ਮੁੱਠੀਦਾਰ ਲੱਗਾ ਪਿਆ, ਕੱਲਾ ਕੱਲਾ ਥਣ।
ਤੇ ਨਾੜਾਂ ਨੂੜਾਂ ਜਿਹੜੀਆਂ ਇਹਦੇ ਵੀ ਕਾਫੀ ਆ ਗਈਆਂ ਵਾ। ਜਿੱਦਣ ਫੁੱਲ ਤਿਆਰ ਹੋ ਗਈ, ਉਨੀ ਅੱਗੇ ਤੇ ਉਨੀ ਪਿੱਛੇ ਨੂੰ ਬਣ ਜਾਣਾ ਕਰਮ ਵਾਲੀ ਨੇ। ਤੇ ਪਰੇ ਨੂੰ ਕਰਿਓ ਮਾੜਾ ਜਿਹਾ, ਤੇ ਥਣਾਂ ਦਾ ਦਿਖਾਈਏ ਅਗਲੀ ਸਾਈਡ ਤੋਂ।
ਰਹਿਣ ਦੋ ਕੋਈ।
ਲਓ ਜੀ, ਗੁਲਾਬੀ ਥਣ ਆ ਗਿਆ ਤੇ ਕੱਲਾ ਕੱਲਾ, ਤੇ ਨਾੜਾਂ ਤੁਸੀਂ ਕਰ ਸਕਦੇ ਚੈੱਕ, ਬਹੁਤ ਹੀ ਜ਼ਿਆਦਾ ਚੰਗੀ ਆ। ਇਹ ਬਾਈ ਫਿਰ ਕਿਵੇਂ ਮੁੱਲ ਇਹਦਾ?
ਮੁੱਲ ਵੀ ਜੀ ਇਹਦਾ ਨਾ ਫਾਰਮ ਵਾਲੇ ਵੀਰ ਨੂੰ ਅੱਗੇ ਵੀ ਉਦੋਂ 1.5 ਲੱਖ ਦੀ ਵੱਛੀ ਦਿੱਤੀ ਇੱਕ।
ਅੱਛਾ ਜੀ।
ਤੇ ਇਹ ਤੋਂ ਵੈਸੇ ਅੰਦਰ ਹੀ ਦੇ ਦਾਂਗੇ। ਪਰ ਇਹ ਆ ਵੀ ਉਹਦੇ ਨਾਲ ਗੱਲ ਚੱਲਣ ਡਈ ਆ ਬਸ।
ਠੀਕ ਹੈ। ਅੱਛਾ ਜੀ।
ਤੇ ਫੋਨ ਤੇ ਕਰ ਲਾਂਗੇ ਬਾਕੀ ਜਿਹਨੂੰ ਹੋਰ ਨੂੰ ਕਿਸੇ ਨੂੰ ਪਸੰਦ ਹੋਊ, ਹਜੇ ਉਹਦੇ ਨਾਲ ਹੋਇਆ ਨਹੀਂ ਹੈਗਾ।
ਅੱਛਾ ਜੀ।
ਸਾਈ ਸੂਈ ਤੇ ਕੰਮ ਰਿਹਾ ਵਾ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਬਾਈ ਕਹਿੰਦਾ ਕਿ ਇਹਦੀ ਗੱਲਬਾਤ ਥੋੜ੍ਹੀ ਜਿਹੀ ਚੱਲਣ ਦੀ ਆ, ਤੇ ਜੇ ਕਿਸੇ ਵੀਰ ਭਰਾ ਦੇ ਫਿੱਟ ਆਉਂਦੀ ਆ ਤੇ ਬਾਈ ਨਾਲ ਕਰ ਸਕਦੇ ਤੁਸੀਂ ਕੰਟੈਕਟ। ਬਾਕੀ ਵੈੜ ਦੇ ਵਿੱਚ ਕੋਈ ਸ਼ੱਕ ਨਹੀਂ, ਐਨ ਚੈੱਕ ਕਰ ਸਕਦੇ ਜੇ ਤੁਸੀਂ ਫੇਸ ਕੁਆਲਿਟੀ।
ਬਹੁਤ ਅੱਛੀ ਚੰਗੀ ਐ ਕੋਕਾ ਪੀਸ ਹੀ ਜੇ ਵੱਡੀ ਲਿਆਈਏ, ਲਿਆਈ ਦਾ ਕੋਕਾ ਪੀਸ ਹੀ ਆ, ਫਿਰ ਪੈਸਿਆਂ ਦੀ ਪਰਵਾਹ ਨਹੀਂ ਕਰੀਦੀ ਭਾਵੇਂ ਗਰਮੀ ਆ ਤੇ ਭਾਵੇਂ ਜਿੱਦਾਂ ਬਿਲਕੁਲ ਬਿਲਕੁਲ।
ਨਹੀਂ, ਬਿਲਕੁਲ ਬਿਲਕੁਲ, ਇਹ ਜਿਗਰੇ ਨਾਲ ਹੀ ਲੈਣੀਆਂ ਪੈਂਦੀਆਂ ਚੀਜ਼ਾਂ, ਤੇ ਜਿਗਰੇ ਵਾਲਾ ਹੀ ਬਾਈ ਅੱਗੇ ਕੋਈ ਖਰੀਦਦਾ ਵਾ। ਤੇ ਬੋਦੀ ਵਾਲੀ ਵੈੜ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ, ਤੇ ਪਸ਼ੂ ਬਾਈ ਦੇ ਕੋਲ ਸਾਰੇ ਹੀ ਚੰਗੇ ਆ, ਤੇ ਝੋਟੀ ਵੀ ਬਿਲਕੁਲ ਸਾਫ ਸੁਥਰੀ ਆ।
ਚੰਗੀਆਂ ਵੈੜਾਂ ਸਾਰੀਆਂ ਸਾਫ ਆ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਹੜੇ ਵੀਰ ਭਰਾ ਨੇ ਚਲੋ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।